ਮੈਡਮ ਬਲਜਿੰਦਰ ਕੌਰ ਜੀ, ਉਹ ਵੀ ਕਈ ਦਿਨਾਂ ਤੋਂ ਸਾਡੇ ਨਾਲ ਸਾਡਾ ਸਾਥ ਦੇ ਰਹੇ ਨੇ।
ਜਨਤਾ ਦੀ ਆਵਾਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੀ ਆਪਣੀ ਹਰਪ੍ਰੀਤ ਕੌਰ ਕੱਗਾ। ਇਸ ਟਾਈਮ ਆਪਾਂ ਖੜੇ ਹਾਂ ਘੱਗੇ ਗਰਾਊਂਡ ਦੇ ਵਿੱਚ, ਜਿੱਥੇ ਕਿ ਅੱਜ ਖੇਡਾਂ ਦੀ ਸ਼ੁਰੂਆਤ ਹੋਣ ਜਾ ਰਹੀ ਹੈ।
ਜਿੱਥੇ ਵੀ ਸਾਨੂੰ ਕੋਈ ਥੋੜ੍ਹੀ ਜਿਹੀ ਪ੍ਰੋਬਲਮ ਆਉਂਦੀ ਹੈ, ਉਸ ਪ੍ਰੋਬਲਮ ਨੂੰ ਹੱਲ ਕਰਨ 'ਚ ਸਾਡਾ ਬਹੁਤ ਵੱਡਾ ਸਾਥ ਦੇ ਰਹੇ ਨੇ।
ਅੱਜ ਇੱਥੇ ਇਹਦਾ ਖੇਡਾਂ ਦਾ ਉਦਘਾਟਨ ਕਰਨ ਲਈ ਅ, ਕੁਲਵੰਤ ਸਿੰਘ ਐਮਐਲਏ ਦੇ ਬੇਟੇ ਦੋਨੋਂ ਇੱਥੇ ਆ ਰਹੇ ਨੇ, ਜੋ ਖੇਡਾਂ ਦਾ ਉਦਘਾਟਨ ਕਰਨਗੇ।
ਅਸੀਂ ਇੱਥੇ ਪਹੁੰਚਣ ਤੇ ਉਹਨਾਂ ਦਾ ਵੀ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਉਹਨਾਂ ਨੂੰ welcome ਕਰਦੇ ਹਾਂ, ਜੀ ਆਇਆਂ ਨੂੰ ਕਹਿੰਦੇ ਹਾਂ। ਤੇ ਨਗਰ ਨਿਗਮ ਤੋਂ ਮਨਜੀਤ ਸਿੰਘ ਜੀ, ਉਹ ਵੀ ਕਈ ਦਿਨਾਂ ਤੋਂ ਸਾਡੇ ਨਾਲ ਸਾਡਾ ਸਾਥ ਦੇ ਰਹੇ ਨੇ ਤੇ ਅਸੀਂ ਉਹਨਾਂ ਦਾ ਤੇ ਉਹਨਾਂ ਦੀ ਟੀਮ ਦਾ ਦਿਲ ਤੋਂ ਸ਼ੁਕਰਗੁਜ਼ਾਰ ਹਾਂ, ਜਿਹੜੇ ਆਮ ਫੰਡ ਵਿੱਚ ਬਹੁਤ ਸਾਰਾ ਸਾਡਾ ਸਾਥ ਦੇ ਰਹੇ ਨੇ।
ਤੇ ਪੂਰਾ ਜੋਸ਼ ਜੋ ਤੁਸੀਂ ਦੇਖ ਸਕਦੇ ਹੋ ਬੱਚਿਆਂ ਦੇ ਵਿੱਚ, ਪੂਰਾ ਜੋਸ਼ ਹੈ ਜੋ ਛਾਇਆ ਹੋਇਆ ਹੈ। ਪੂਰਾ ਜੋਸ਼ ਦੇ ਨਾਲ ਇਹ ਬੱਚੇ ਅੱਜ ਤਿਆਰੀ ਕਰਕੇ ਆਏ ਨੇ। ਇਹ ਜੋ ਖੇਡਾਂ ਨੇ, ਪੂਰੇ ਤਿੰਨ ਦਿਨ ਇਹ ਖੇਡਾਂ ਚੱਲਣਗੀਆਂ। ਤੇ ਬਾਕੀ ਦੀ ਜਾਣਕਾਰੀ ਜੋ ਪ੍ਰਧਾਨ ਨੇ ਕਬੱਡੀ ਦੇ, ਅ, ਇੱਥੇ ਕੋਚ ਨੇ ਜੋ, ਉਹਨਾਂ ਤੋਂ ਲਵਾਂਗੇ ਅਸੀਂ।
ਤੇ ਸੀਨੀਅਰ ਸੈਕੰਡਰੀ ਸਕੂਲ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਿੰਸੀਪਲ ਫੁੱਟਬਾਲ ਦੀਆਂ ਆਈਆਂ ਨੇ, ਪਲੀਜ਼ ਉਹ ਆਪਣੇ ਆਪਣੇ ਸਰਟੀਫਿਕੇਟ ਜਮ੍ਹਾਂ ਕਰਵਾ ਦੇਣ ਟੈਂਟ ਜੀ ਸਾਹਮਣੇ ਸੈਂਟਰ 'ਚ ਟੈਂਟ ਲੱਗਿਆ ਜੀ।
ਤੁਸੀਂ ਦੇਖ ਸਕਦੇ ਹੋ ਤੇ ਬੱਚਿਆਂ ਦੇ ਵਿੱਚ ਜੋ ਪੂਰਾ ਜੋਸ਼ ਭਰਿਆ ਹੋਇਆ ਹੈ। ਪਾਤੜਾਂ ਬਲਾਕ ਦੇ ਜਿੰਨੇ ਵੀ ਸਕੂਲ ਨੇ, ਉਹਨਾਂ ਦੇ ਸਕੂਲਾਂ ਦੇ ਬੱਚੇ ਅੱਜ ਇੱਥੇ ਘੱਗੇ ਗਰਾਊਂਡ ਦੇ ਵਿੱਚ ਖੇਡਣ ਲਈ ਆਏ ਹੋਏ ਨੇ।
ਨਹੀਂ ਆਏ ਤਾਂ ਮੱਲ ਵਾਲਾ ਜਾ ਕੇ ਸੀਨੀਅਰ ਸੈਕੰਡਰੀ ਸਕੂਲ ਤੇ ਉੱਥੇ ਫੁੱਟਬਾਲ ਦੇ ਮੈਚ ਹੋ ਰਹੇ ਨੇ ਲੜਕੇ ਲੜਕੀਆਂ ਦੇ, ਤੇ ਉਹਨਾਂ ਨੂੰ ਜਮ੍ਹਾਂ ਕਰਵਾ ਦੇਣ ਤਾਂ ਕਿ ਮੈਚਾਂ ਨੂੰ ਸ਼ੁਰੂ ਕਰਾਇਆ ਜਾ ਸਕੇ।
ਜੋ ਪੂਰਾ ਜੋਸ਼ ਹੈ, ਜੋ ਦੁਬਾਰਾ ਖੇਡਾਂ ਸਟਾਰਟ ਹੋ ਚੁੱਕੀਆਂ ਨੇ। ਇਹ ਤਿੰਨ ਦਿਨ ਖੇਡਾਂ ਚੱਲਣਗੀਆਂ। ਇੱਥੇ ਐਮਐਲਏ ਦੇ ਬੇਟੇ ਇੱਥੇ ਆਣਗੇ, ਜੋ ਸ਼ੁਰੂਆਤ ਕਰਨਗੇ ਖੇਡਾਂ ਦੀ। ਤੁਸੀਂ ਦੇਖ ਸਕਦੇ ਹੋ। ਪਾਰਟੀ ਦੀਆਂ ਟੀਮਾਂ ਸਾਰੀਆਂ ਇੱਥੇ ਪਹੁੰਚੇ ਹੋਏ ਨੇ। ਆਪਣੇ ਐਮਐਲਏ ਸਾਹਿਬ ਦੇ ਬੇਟੇ ਨਾਲ ਵੀ ਗੱਲਬਾਤ ਕਰ- ਕਰਦੇ ਹਾਂ। ਸਰ, ਜੋ ਇੱਥੇ ਮਤਲਬ ਖੇਡਾਂ ਸ- ਦੀ ਮੁਹਿੰਮ ਸ਼ੁਰੂ ਹੋਣ ਜਾ ਰਹੀ ਹੈ, ਤੇ ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਮੈਮ ਜੀ, ਇਹ ਜਿਹੜਾ ਖੇਡਾਂ ਵਤਨ ਪੰਜਾਬ ਸੀਜ਼ਨ ਥ੍ਰੀ ਹੈ, ਇਹ ਸਾਡੇ ਮਾਨਯੋਗ ਸੀ ਐਮ ਭਗਵੰਤ ਸਿੰਘ ਜੀ ਮਾਨ, ਉਹਨਾਂ ਦੀ ਰਹਿਨੁਮਾਈ ਹੇਠ ਹੋ ਰਿਹਾ ਜੀ। ਇਹ 'ਤੇ ਇਸ ਜਿਹੜਾ ਪਲੇਟਫਾਰਮ ਹੈ, ਇਸ 'ਤੇ ਕਈ ਬੱਚਿਆਂ ਨੂੰ ਟੈਲੈਂਟ ਦੇ ਆਧਾਰ 'ਤੇ ਜਿਹੜੇ ਨਿਖਾਰਿਆ ਜਾਂਦਾ। ਜਿਵੇਂ ਹੁਣ ਕਈ ਇੱਥੇ ਕਬੱਡੀ ਦਾ ਹੋ ਰਿਹਾ ਜੀ, ਆਪਣਾ ਵਾਲੀਬਾਲ ਦਾ ਹੋ ਰਿਹਾ। ਇਹਦੇ ਵਿੱਚ ਜਿਵੇਂ ਪਲੇਅਰ ਖੇਡਦੇ ਆ, ਇੱਕ ਉਹਨਾਂ ਦਾ ਟੈਲੈਂਟ ਨਜ਼ਰ ਆਉਂਦਾ ਅਤੇ ਇੱਕ ਬੱਚਿਆਂ ਦੀ ਰੁਚੀ ਵੀ ਪਤਾ ਲੱਗਦੀ ਕਿ ਬੱਚੇ ਸਾਡੇ ਜਿਹੜੇ ਨਸ਼ੇ ਤੋਂ ਦੂਰ ਹੋ ਰਹੇ ਆ। ਸੋ ਇਹਨਾਂ ਚੀਜ਼ਾਂ ਦਾ ਉਪਰਾਲਾ ਕਰਕੇ ਜਿਹੜੇ ਬੱਚੇ ਹੈ ਜੀ, ਉਹ ਅੱਗੇ ਜਾਣਗੇ, ਆਪਦਾ ਕੰਟਰੀ ਦਾ ਜਿਵੇਂ ਨਾਂ ਰੋਸ਼ਨ ਕਰਨਗੇ। ਹੁਣ ਪਿੱਛੇ ਕਰਕੇ ਜਿਵੇਂ ਤੁਸੀਂ ਦੇਖਿਆ ਸੀਗਾ ਜੀ, ਆਪਣੇ ਖੇਡਾਂ ਹੋਈਆਂ ਸੀਗੀਆਂ ਕੌਮ ਆਪਣਾ ਓਲੰਪਿਕ ਦੀਆਂ, ਉੱਥੇ ਵੀ ਆਪਣੇ ਜਿਹੜੇ ਇੰਡੀਆ ਦੇ ਸੀਗੇ, ਉਹਨਾਂ ਨੇ ਮੱਲਾਂ ਮਾਰੀਆਂ ਨੇ। ਸੋ ਇਸੇ ਤਰ੍ਹਾਂ ਹੀ ਜੇ ਆਪਾਂ ਬੱਚਿਆਂ ਨੂੰ ਨਿਖਾਰਦੇ ਰਵਾਂਗੇ ਇਸ ਪਲੇਟਫਾਰਮ ਦੇ ਥਰੂ, ਤਾਂ ਉਹ ਕਿਤੇ ਨਾ ਕਿਤੇ ਆਪਣੇ ਕੰਟਰੀ ਦਾ ਨਾਂ ਰੋਸ਼ਨ ਕਰਨਗੇ, ਉਹ ਵੀ ਗੋਲਡ ਮੈਡਲ ਲੈ ਕੇ ਆਉਣਗੇ ਜੀ। ਬਸ ਇਹੀ ਹੈ ਜੀ। ਘੰਟੇ ਫਿਰ ਬੰਦਾ ਜੇ ਸੋਚਦਾ ਰਹਿੰਦਾ ਕਿ ਯਾਰ ਮੈਂ ਵਿਹਲਾ, ਉਹ ਕਿਸੇ ਨਾ ਕਿਸੇ ਪਾਸੇ ਲੱਗ ਜਾਂਦਾ। ਚਾਰ ਜੇ ਵਿਹਲੇ ਯਾਰ ਹੋਣਗੇ, ਉਹ ਕਹਿਣਗੇ ਆ ਜਾ ਯਾਰ ਬੀਅਰ ਪੀਣ ਚੱਲੀਏ, ਆ ਜਾ ਫਲਾਨੇ ਥਾਂ 'ਤੇ ਚੱਲੀਏ। ਉਹ ਕਿਤੇ ਨਾ ਕਿਤੇ ਕ੍ਰਿਮੀਨਲ ਐਕਟੀਵਿਟੀ ਵੱਲ ਜ਼ਿਆਦਾ ਗਲਤ ਰਸਤੇ ਨੂੰ ਪੈ ਜਾਂਦੇ ਆ।
ਜਿਵੇਂ ਖੇਡਾਂ ਵੱਲੋਂ ਬੱਚੇ ਪਹਿਲਾਂ ਪਿਛੜ ਚੁੱਕੇ ਸੀ ਇਹ ਚੀਜ਼ਾਂ ਵੱਲੋਂ, ਇਹ ਦੁਬਾਰਾ ਖੇਡਾਂ ਕਰਕੇ ਜਿਵੇਂ ਗਰੋਥ ਬੱਚਿਆਂ ਦੀ ਰੁਕ ਗਈ, ਮਾਨਸਿਕ ਤੌਰ ਤੇ ਬੱਚੇ ਬਿਮਾਰ, ਉਹਨਾਂ ਬਾਰੇ ਤੁਸੀਂ ਕੀ ਕਹੋਗੇ?
ਮੈਂ ਤਾਂ ਜੀ ਉਹਨਾਂ ਨੂੰ ਫੇਰ ਦੁਬਾਰਾ ਇਹੀ ਮੈਸੇਜ ਲਾਉਣਾ ਚਾਹੂੰਗਾ ਵੀ ਆ ਜਾਓ ਯਾਰ, ਨਸ਼ੇ ਦੀ ਦਲਦਲ ਚੋਂ ਨਿਕਲੋ, ਆਪਦਾ ਤੁਸੀਂ ਟੈਲੈਂਟ ਪਛਾਣੋ। ਹੋਰ ਬਹੁਤ ਕੰਮ ਨੇ ਨਸ਼ਿਆਂ ਤੋਂ ਬਿਨਾਂ, ਬਹੁਤ ਵਧੀਆ ਜ਼ਿੰਦਗੀ ਹੈ। ਆਪਦੇ ਤੁਸੀਂ ਐਵੇਂ ਦਾ ਕੋਈ ਮੋਟਿਵ ਲਓ, ਏਮ ਲਓ ਕਿ ਹਾਂ ਲਾਈਫ ਦੇ ਵਿੱਚ ਤੁਸੀਂ ਪੂਰੇ ਸਕਸੈਸ ਹੋ ਜਾਓ, ਲੋਕਾਂ ਦੀ ਹੈਲਪ ਕਰੋ। ਬਹੁਤ ਸਾਰੇ ਵਿਕਲਪ ਨੇ ਜੀ ਨਸ਼ਿਆਂ ਤੋਂ ਛੱਡ ਕੇ।
ਕੀ ਨਾਮ ਬੇਟੇ ਆਪਣਾ?
ਮਨਜੋਤ ਕੌਰ।
ਠੀਕ ਹੈ, ਕਿਹੜੇ ਸਕੂਲ 'ਚ ਆਏ ਹੋ?
Public girl senior secondary school Patran.
ਠੀਕ ਹੈ, ਅੱਜ ਘੱਗੇ ਗਰਾਊਂਡ ਦੇ ਵਿੱਚ ਮਤਲਬ ਖੇਡਾਂ ਹੋਣ ਜਾ ਰਹੀਆਂ ਨੇ ਤੇ ਹਰ ਤਰ੍ਹਾਂ ਦੀਆਂ ਖੇਡਾਂ ਇੱਥੇ ਹੋਣਗੀਆਂ, ਤਾਂ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਹੈ?
ਸਾਨੂੰ ਬਹੁਤ ਵਧੀਆ ਲੱਗ ਰਿਹਾ।
ਠੀਕ ਹੈ, ਜੋ ਨਸ਼ਾ ਵੀ ਤੁਹਾਨੂੰ ਪਤਾ ਹੈ ਕਿਵੇਂ ਫੈਲਦਾ ਜਾ ਰਿਹਾ ਹੈ, ਜੇਕਰ ਬ ਤੁਸੀਂ ਸਾਰੇ ਬੱਚੇ, ਲੜਕੇ ਲੜਕੀਆਂ ਖੇਡਾਂ ਦੇ ਵਿੱਚ ਆਪਣਾ ਯੋਗਦਾਨ ਪਾਓਗੇ, ਜਿੱਤ ਕੇ ਜਾਓਗੇ, ਤਾਂ ਹੋ ਸਕਦਾ ਨਸ਼ਾ ਥੋੜ੍ਹਾ ਬਹੁਤ ਘੱਟ ਵੀ ਹੋ ਸਕਦਾ ਹੈ ਚੀਜ਼ਾਂ ਨਾਲ। ਅਤੇ ਤੁਸੀਂ ਇਹਨਾਂ ਬਾਰੇ ਕੀ ਕਹੋਗੇ?
ਨਸ਼ੇ ਨਹੀਂ ਕਰਨੇ ਚਾਹੀਦੇ, ਖੇਡਾਂ ਖੇਡਣੀਆਂ ਚਾਹੀਦੀਆਂ ਨੇ, ਖੇਡਾਂ ਵਿੱਚ ਨਸ਼ਿਆਂ ਦਾ ਉਪਯੋਗ ਨਹੀਂ ਕਰਨਾ ਚਾਹੀਦਾ।
ਆਪਣੇ ਵਿੱਚ ਸਕੂਲਾਂ ਦੇ ਬੱਚੇ ਵੀ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਕੀ ਨਾਮ ਬੇਟੇ ਆਪਣਾ?
ਨਿੱਕੀ ਰਾਣੀ।
ਠੀਕ ਹੈ, ਅੱਜ ਮਤਲਬ ਕਿਹੜੀ ਤੁਸੀਂ ਜੋ ਘੱਗੇ ਵਿਖੇ ਕਿਹੜੀ ਗੇਮ ਜੋ ਖੇਡਣ ਜਾ ਰਹੇ ਹੋ?
ਕਬੱਡੀ ਮੈਮ, ਸਰਕਲ ਕਬੱਡੀ।
ਕਿਹੋ ਜਿਹਾ ਲੱਗ ਰਿਹਾ ਹੈ?
ਬਹੁਤ ਵਧੀਆ ਲੱਗਿਆ ਸਾਨੂੰ ਉਰੇ ਆ ਕੇ ਮੈਮ।
ਤੁਸੀਂ ਫਿਰ ਕੀ ਬੱਚਿਆਂ ਨੂੰ ਕੋਈ ਮੋਟੀਵੇਸ਼ਨ ਦੇਣਾ ਚਾਹੋਗੇ?
ਮੈਮ, ਇਹੀ ਕਹਿਣਾ ਚਾਹੁੰਦੇ ਹਾਂ ਮੁੰਡਿਆਂ ਲਈ ਕਿ ਮੁੰਡੇ ਨਸ਼ਿਆਂ ਤੋਂ ਦੂਰ ਰਹਿਣ ਅਤੇ ਵੱਧ ਤੋਂ ਵੱਧ ਗੇਮ 'ਚ ਪਾਰਟੀਸਪੇਟ ਕਰਨ ਕੁੜੀਆਂ।
ਜਿਹੜੀ ਕੁੜੀਆਂ ਨੂੰ ਅੱਜ ਤੱਕ ਘਰੋਂ ਬਾਹਰ ਨਹੀਂ ਨਿਕਲਣ ਦਿੱਤਾ ਗਿਆ, ਗੇਮ ਵੱਲ ਜ- ਬਹੁਤ ਘੱਟ ਜਾ ਰਹੀਆਂ ਨੇ, ਉਹਨਾਂ ਨੂੰ ਕੁੜੀਆਂ ਨੂੰ ਤੁਸੀਂ ਕੀ ਕਹੋਗੇ?
ਮਨਪ੍ਰੀਤ ਕੌਰ।
ਕਿਹੜੇ ਸਕੂਲ 'ਚੋਂ?
ਏਪੀਐਸ ਸਕੂਲ ਸ਼ੁਤਰਾਣਾ। ਬਹੁਤ ਵਧੀਆ ਲੱਗ ਰਿਹਾ ਹੈ। ਹਾਂਜੀ। ਕੁੜੀਆਂ ਨੂੰ ਇਹ ਮੋਟੀਵੇਸ਼ਨ ਦੇਵਾਂਗੇ, ਆਪਣੇ ਘਰਦਿਆਂ ਦੀ ਇੱਜ਼ਤ ਬਣਾਓ ਅਤੇ ਗੇਮਸ 'ਚ ਕਹੋ ਉਹਨਾਂ ਨੂੰ ਵੀ ਸਾਨੂੰ ਪਾਰਟੀਸਪੇਟ ਕਰਨਾ। ਜੇ ਆਪਣੇ 'ਚ ਕਾਬਲੀਅਤ ਹੈਗੀ ਹੈ ਤਾਂ ਸ਼ੋਅ ਕਰਨਾ ਚਾਹੀਦਾ, ਅੰਦਰ ਦੱਬ ਕੇ ਨਹੀਂ ਰੱਖਣਾ ਚਾਹੀਦਾ। ਘਰਦਿਆਂ ਨੂੰ ਵੀ ਸਮਝਣੀ ਚਾਹੀਦੀ ਇਹ ਗੱਲ ਕਿ ਜੇ ਸਾਡਾ ਬੱਚਾ ਕਾਬਿਲ ਹੈ ਕੁਛ ਕਰਨ ਦੇ ਤਾਂ ਉਹਨੂੰ ਕਰਨ ਦੇਣਾ ਚਾਹੀਦਾ, ਰੋਕਣਾ ਨਹੀਂ ਚਾਹੀਦਾ।